ਜੀ ਆਇਆਂ ਨੂੰ ਕਰਦੇ ਹਾਂ ਅੱਜ ਦੇ ਸਾਡੇ ਨਵੇਂ ਸਫ਼ਰ ਵਿੱਚ। ਸਾਡਾ ਇਹ ਪਲਾਨ ਆਲਮੋਸਟ ਫੇਲ ਹੁੰਦਾ ਹੁੰਦਾ, ਕੈਂਸਲ ਹੁੰਦਾ ਹੁੰਦਾ ਕਾਮਯਾਬ ਹੋਇਆ ਤੇ ਫਾਈਨਲੀ ਅਸੀਂ
ਚਲੋ ਜੀ, ਵਾਹਿਗੁਰੂ ਕਰ ਦਿਓ।
ਸੋ ਫਾਈਨਲੀ ਅਸੀਂ ਜਾ ਰਹੇ ਸੀ ਦੋਨੋਂ ਤੇ ਅਸੀਂ ਇੱਕ ਦਿਨ ਪਹਿਲਾਂ ਹੀ ਪਲਾਨ ਕੀਤਾ ਸੀ ਮੈਂ, ਤੇ ਫਿਰ ਮੇਰੀਆਂ ਜਾਣ ਤੋਂ ਪਹਿਲਾਂ ਮੈਨੂੰ ਕੁਝ ਲੋਕਾਂ ਨਾਲ ਗੱਲ ਕਰਨੀ ਪੈਣੀ ਸੀ ਕਿਉਂਕਿ ਰੂਮ ਬੁਕਿੰਗ ਕਰਾਉਣੀ ਸੀ, ਤੇ ਜਿਹੜਾ ਮੈਨੂੰ ਆਲਮੋਸਟ ਇਹ ਲੱਗ ਰਿਹਾ ਸੀ ਕਿ ਮੈਂ ਗੱਲ ਹੀ ਨਹੀਂ ਕਰ ਪਾਉਂਗੀ। ਮੈਂ ਪੈਨਿਕ ਹੋ ਰਹੀ ਸੀ ਨਵੇਂ ਬੰਦੇ ਨਾਲ ਗੱਲ ਕਰਨ ਲਈ, ਮੈਨੂੰ ਥੋੜ੍ਹੀ ਜਿਹੀ ਐਂਗਜ਼ਾਇਟੀ ਹਿੱਟ ਕਰ ਰਹੀ ਸੀ, ਹੈ ਨਾ। ਤੇ ਫਿਰ ਐਨੀ how next day ਆ ਹੀ ਗਿਆ। ਮੈਂ ਕੋਈ ਤਿਆਰੀ ਕਰਕੇ ਨਹੀਂ ਸੁੱਤੀ ਸੀ ਰਾਤ ਨੂੰ, ਤੇ ਫਿਰ ਮੈਂ ਘਰ 'ਚ 2-3 ਘੰਟੇ ਤਾਂ ਮੈਂ ਹੀ ਫਿਰਦੀ ਰਹੀ ਕਿ ਮੈਂ ਗੱਲ ਕਰੂੰਗੀ। ਫਾਈਨਲੀ ਮੈਂ ਰਿਅਲਾਈਜ਼ ਕੀਤਾ ਕਿ ਮੇਰਾ ਡਰ ਸਿਰਫ ਡਰ ਹੀ ਸੀ। ਮੈਂ ਉਸ ਪਰਸਨ ਨੂੰ ਫੋਨ ਕੀਤਾ ਜਿਨ੍ਹਾਂ ਰਾਹੀਂ ਰੂਮ ਬੁਕਿੰਗ ਹੋਣੀ ਸੀ ਤੇ ਉਹ ਬਹੁਤ ਚੰਗੇ ਸੀ। ਉਹਨਾਂ ਦਾ ਅੱਗੋਂ ਬਹੁਤ ਸੋਹਣਾ ਰਿਐਕਸ਼ਨ ਸੀ। ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਅਸੀਂ ਕਿੰਨੇ ਜਣੇ ਜਾ ਰਹੇ ਹਾਂ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੇ ਮੇਰੀ ਡਾਟਰ ਜਾ ਰਹੇ ਹਾਂ।
ਬਿਸਕੁਟ ਉਹ ਵਾਲੇ ਕਿਹੜੇ ਪਾਰਲੇ ਜੀ ਕੱਢ ਕੇ ਦੇ ਦੇਣਗੇ।
ਤੇ ਰਸਤੇ 'ਚ ਰਾਜਪੁਰੇ ਕੋਲ ਜਾ ਕੇ ਨਾ ਇਹ ਬਹੁਤ ਹੀ ਭਿਆਨਕ ਅੱਗ ਲੱਗੀ ਹੋਈ ਸੀ। ਅਸੀਂ ਵੈਸੇ ਦੂਰੋਂ ਖੜ੍ਹ ਕੇ ਇਹਦੀ ਵੀਡੀਓ ਬਣਾ ਲਈ, ਪਰ ਅੱਗੇ ਜਾ ਕੇ ਰਸ਼ ਬਹੁਤ ਹੋ ਗਿਆ ਸੀ, ਬਹੁਤ ਬਹੁਤ ਗੱਡੀਆਂ, ਭੀੜ ਹੋ ਗਈ ਸੀ। ਪਰ ਉੱਥੇ ਇਹ ਸੀ ਕਿ ਅੱਗ ਦਾ ਸੇਕ ਬਹੁਤ ਜ਼ਿਆਦਾ ਸੀ ਤੇ ਕਿਸੇ ਨੂੰ ਰੁਕਣਾ ਚਾਹੀਦਾ ਨਹੀਂ ਸੀ, ਇਹ ਚੰਗੀ ਗੱਲ ਨਹੀਂ ਸੀ, ਹੈ ਨਾ। ਤੇ ਚਲੋ ਫਿਰ ਵੀ ਅਸੀਂ ਅੱਗੇ ਵੱਧਦੇ ਰਹੇ, ਹੈ ਨਾ। ਸਫ਼ਰ ਬਹੁਤ ਲੰਬਾ ਲੱਗ ਰਿਹਾ ਸੀ। ਆ ਦੇਖੋ, ਸੜਕਾਂ 'ਤੇ ਸੰਤਰੇ ਹੀ ਸੰਤਰੇ ਹੋਏ ਪਏ ਨੇ। ਅਸੀਂ ਆਪਣਾ ਸਫ਼ਰ ਸੋਹਣਾ ਬਣਾਉਣ ਲਈ ਅਸੀਂ ਦੋਨੋਂ ਇੱਕੋ ਸਿੰਗਰ ਪਸੰਦ ਕਰਦੇ ਹਾਂ। ਅਸੀਂ ਮਿਊਜ਼ਿਕ ਲਾ ਕੇ ਜ਼ਰੂਰ ਚੱਲਦੇ ਹਾਂ, ਮੈਂ ਤੇ ਮੇਰੀ ਡਾਟਰ। ਅਸੀਂ ਸਿਰਫ ਦਿਲਜੀਤ ਨੂੰ ਸੁਣਦੇ ਹਾਂ ਤੇ ਮੇਰੀ ਥੋੜ੍ਹੀ ਜਿਹੀ ਅਦਰ ਆਪਸ਼ਨ ਅੱਜ ਦੇ ਡੇਜ਼ 'ਚ ਜੇ ਮੈਂ ਕਿਸੇ ਨੂੰ ਸੁਣਨਾ ਤਾਂ ਮੈਂ ਸ਼ੁਭ ਦਾ ਮਿਊਜ਼ਿਕ ਸੁਣ ਲੈਂਦੀ ਹਾਂ, ਮੈਨੂੰ ਉਹ ਬਹੁਤ ਪਸੰਦ ਆ। ਇਹਨਾਂ ਦਾ ਮਿਊਜ਼ਿਕ ਮੇਰੀ ਐਨਰਜੀ ਨੂੰ ਬਹੁਤ ਹਾਈ ਰੱਖਦਾ, ਮੈਨੂੰ ਸਫ਼ਰ ਦਾ ਬਿਲਕੁਲ ਨਹੀਂ ਪਤਾ ਲੱਗਦਾ। ਸੋ ਮਿਊਜ਼ਿਕ ਇੱਕ ਬੈਸਟ ਚੋਇਸ ਹੈ ਜੇ ਤੁਸੀਂ ਲੰਬੇ ਸਫ਼ਰ 'ਤੇ ਜਾ ਰਹੇ ਹੋ।
ਆਪਾਂ ਤਾਂ ਪਹਾੜਾਂ 'ਚ ਜਾ ਰਹੇ ਹਾਂ ਅਨੰਦਪੁਰ ਸਾਹਿਬ। ਪੈਣਾ ਤੂੰ ਪਿੱਛੇ ਹੈਂ? ਪੈ ਜਾ ਅਮੀਨ, ਪੈ ਜਾ ਬੇਟਾ, ਮੈਂ ਗੱਡੀ ਸਟਾਰਟ ਕਰਨੀ ਹੈ, ਫਿਰ ਡਿੱਗ ਜਾਓਗੇ ਤੁਸੀਂ। ਸਿਰ ਥੱਲੇ ਰੱਖ ਲਓ ਆ ਬੈਗ, ਠੀਕ ਹੈ? ਠੀਕ ਹੈ? ਹੈਂ?
ਬਹੁਤ ਆ। ਬੈਠ ਜਾਓ ਫਿਰ ਤੁਸੀਂ ਪਿੱਛੇ। ਮਜ਼ਾ ਆ ਰਿਹਾ ਤੁਹਾਨੂੰ?
ਹਾਂ।
ਕਿੰਨਾ? ਦੋ ਦੋ ਤਾਂ ਇੰਨਾ ਹੁੰਦਾ ਪੁੱਤ। ਐਂ ਕਹਿੰਦੇ ਹੁੰਦੇ ਨੇ ਇੰਨਾ ਮਜ਼ਾ ਆ ਰਿਹਾ, ਬਾਹਾਂ ਖੋਲ ਕੇ ਕਹਿੰਦੇ ਹੁੰਦੇ ਨੇ। ਕਿੰਨਾ ਮਜ਼ਾ ਆ ਰਿਹਾ?
ਇੰਨਾ ਮਜ਼ਾ ਆ ਰਿਹਾ।
ਇੰਨਾ ਮਜ਼ਾ ਆ ਰਿਹਾ, ਠੀਕ ਹੈ। ਫਿਰ ਪਿੱਛੇ ਬਹਿ ਜਾਓ ਆਰਾਮ ਨਾਲ, ਪੈ ਜਾਓ ਤੁਸੀਂ, ਹੈਂ, ਗੱਡੀ ਚਲਾ ਲੂੰਗੀ।
ਰੁਕੋ, ਮੈਨੂੰ ਬਟਰਫਲਾਈ ਦੇ ਦਿਓ ਵਾਲੀ।
ਘਰ ਤੋਂ ਇਹ ਰਸਤਾ ਸਿਰਫ 3.5 ਘੰਟੇ ਦਾ ਸੀਗਾ, ਪਰ ਫਿਰ ਉਹੀ ਗੱਲ ਨਾ, ਬੱਚੇ ਕਰਕੇ ਸੋਚ ਸੋਚ ਕੇ ਜਾਣਾ ਪੈਂਦਾ ਅਤੇ ਆਪਣੇ ਆਪ ਨੂੰ ਵੀ ਰੈਸਟ ਚਾਹੀਦੀ ਹੁੰਦੀ ਆ। ਜੇ ਮੈਂ ਸਿੱਧਾ ਜਾਂਦੀ ਤਾਂ ਮੈਂ ਸ਼ਾਮ ਨੂੰ ਥੱਕ ਹਾਰ ਕੇ ਡਿੱਗਣਾ ਸੀ ਅਤੇ ਨੈਕਸਟ ਡੇ ਵਾਪਸੀ ਕਰਨੀ ਔਖੀ ਹੋ ਜਾਣੀ ਸੀ।
ਤੁਹਾਨੂੰ ਕੀ ਹੋ ਗਿਆ? ਇੰਨੀਆਂ ਖਾ ਲੀਆਂ, ਹੁਣ ਨਹੀਂ ਖਾਣੀਆਂ? ਹੁਣ ਨਹੀਂ ਖਾਣੀਆਂ? ਦੱਸ, ਖਾਉਂਗੀ?
ਨਹੀਂ, ਚਿਪਸ ਨਹੀਂ ਖਾਣੀ ਮੈਂ।
ਠੀਕ ਹੈ।
ਬੱਚੇ ਨਾਲ ਤੁਸੀਂ ਆਪਣੀ ਮਰਜ਼ੀ ਨਾਲ ਸਫ਼ਰ ਨਹੀਂ ਕਰ ਸਕਦੇ। ਰਸਤੇ 'ਚ ਤੁਹਾਨੂੰ ਬੱਚੇ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ, ਉਹਦਾ ਕੰਫਰਟ ਦੇਖਣਾ ਪੈਂਦਾ। ਅਤੇ ਅਸੀਂ ਪਤਾ ਹੀ ਨਹੀਂ ਕਿੰਨੀ ਵਾਰ ਰੁਕੇ ਹਾਂ। ਉਹ ਆਪਣੀ ਸੀਟ 'ਚ ਬੈਠ ਕੇ ਵੀ ਇਰੀਟੇਟ ਹੋ ਗਈ ਸੀ, ਫਿਰ ਉਹ ਪਿੱਛੇ ਚਲੀ ਗਈ ਸੀ ਅਤੇ ਉਹ ਆਰਾਮ ਨਾਲ ਖੇਡਣਾ ਚਾਹੁੰਦੀ ਸੀ ਪਿੱਛੇ ਬੈਠ ਕੇ। ਅਤੇ ਫਿਰ ਮੈਂ ਆਪਣਾ ਆਰਾਮ ਨਾਲ ਗੱਡੀ ਚਲਾਉਂਦੀ ਰਹੀ, ਘੱਟ ਸਪੀਡ 'ਤੇ ਚਲਾਉਂਦੀ ਰਹੀ ਤਾਂ ਜੋ ਵੈਸੇ ਵੀ ਕੋਈ ਡਰ ਵਾਲੀ ਗੱਲ ਹੈ ਹੀ ਨਹੀਂ ਸੀ ਰੋਡ 'ਤੇ, ਖਾਲੀ ਸੜਕ ਸੀ। ਜੇ ਮੈਂ ਇੱਥੇ ਆਪਣੀ ਮਰਜ਼ੀ ਚਲਾਉਂਦੀ ਨਾ, ਉਹਦੇ 'ਤੇ ਮੈਂ ਰੋਅਬ ਮਾਰਦੀ ਕਿ ਪਲੀਜ਼ ਆਪਣੀ ਸੀਟ 'ਚ ਬੈਠ ਜਾ, ਬੈਲਟ ਲਾ ਕੇ ਬੈਠ ਜਾ, ਤਾਂ ਉਹਨੇ ਹੋਰ ਤੰਗ ਕਰਨਾ ਸੀ ਅਤੇ ਇਹੀ ਸਫ਼ਰ ਮੇਰੇ ਲਈ ਬਹੁਤ ਭਾਰਾ ਹੋ ਜਾਣਾ ਸੀ, ਮੈਥੋਂ ਗੱਡੀ ਨਹੀਂ ਚੱਲਣੀ ਸੀ। ਫਿਰ ਅਸੀਂ ਚਲੋ ਚੱਲਦੇ ਰਹੇ, ਅਸੀਂ ਟਰੈਫਿਕ ਵੀ ਸਾਨੂੰ ਬਹੁਤ ਆਉਂਦੀ ਰਹੀ, ਪਰ ਅਸੀਂ ਆਪਦਾ ਮਿਊਜ਼ਿਕ ਲਾ ਕੇ ਆਪਦਾ ਇੰਜੋਏ ਕਰਦੇ ਰਹੇ। ਅਸੀਂ ਟਰੈਫਿਕ ਤੋਂ ਵੀ ਕੋਈ ਅੱਕੇ ਥੱਕੇ ਨਹੀਂ ਹੈਗੇ। ਅਤੇ ਕਿਉਂ ਨਹੀਂ, ਕਈ ਲੋਕਾਂ ਦੀ ਆਦਤ ਹੁੰਦੀ ਆ ਨਾ, ਉਹ ਹੋਰਨ ਹੀ ਮਾਰਦੇ ਰਹਿੰਦੇ ਨੇ ਵੀ ਲੰਘ ਜਾਓ। ਹੁਣ ਬੰਦਾ ਹਵਾ 'ਚ ਉਡਾ ਕੇ ਤਾਂ ਗੱਡੀ ਲੰਘਾ ਨਹੀਂ ਸਕਦਾ, ਰਹਿਣੀ ਤਾਂ ਗੱਡੀ ਸੜਕ 'ਤੇ ਹੀ ਆ।
ਇਸ ਜਾਮ 'ਚ ਤਾਂ ਅਸੀਂ ਬਹੁਤ ਚਿਰ ਖੜ੍ਹੇ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੰਨਾ ਟਾਈਮ ਲੱਗ ਗਿਆ ਇੱਥੇ। ਅਤੇ ਪਰ ਅਸੀਂ ਚਲੋ ਕੋਈ ਫਿਕਰ ਨਹੀਂ ਕੀਤੀ ਹੈ ਨਾ, ਕਿਉਂਕਿ ਅਸੀਂ ਸਿਰਫ ਪਹੁੰਚਣਾ ਹੀ ਸੀ, ਵਾਪਸ ਨਹੀਂ ਸੀ ਆਉਣਾ। ਅਤੇ ਜੇ ਵਾਪਸ ਆਉਣਾ ਹੁੰਦਾ ਫਿਰ ਤਾਂ ਔਖਾ ਹੋ ਜਾਣਾ ਸੀ ਫਿਰ।
हम तो यहाँ पर ही घूमते रहता है, हम तो पहाड़ देख रहे और
ਬੇਟਾ, ਸਟੀਅਰਿੰਗ ਨੂੰ ਹੱਥ ਨਾ ਲਾਓ, ਇਹ ਤਾਂ ਜਮਾ ਹੀ ਗਲਤ ਹੋ ਜੂ ਕੰਮ।
Steady, steady, I am.
ਅਤੇ ਅਸੀਂ ਅਨੰਦਪੁਰ ਸਾਹਿਬ ਪਹੁੰਚ ਹੀ ਗਏ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਸ਼ਾਂਤੀ ਸੀ, ਬਹੁਤ ਘੱਟ ਲੋਕ ਸੀ, ਕੋਈ ਭੀੜ ਨਹੀਂ ਸੀ। ਅਸੀਂ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਵਾਏ ਅਤੇ ਫਿਰ ਲੰਗਰ ਛਕਿਆ ਅਤੇ ਫਿਰ ਅਸੀਂ ਅੱਗੇ ਚੱਲ ਪਏ। ਅਸੀਂ ਮੱਥਾ ਟੇਕਿਆ ਰਾਤ ਨੂੰ ਹੀ। ਅਤੇ ਅਮੀਨ ਦੀਆਂ ਸ਼ਰਾਰਤਾਂ ਇੱਥੇ ਵੀ ਚੱਲ ਰਹੀਆਂ ਸੀ। ਪਤਾ ਨਹੀਂ ਕਿਉਂ ਜਦੋਂ ਇਹ ਸਫ਼ਰ 'ਚ ਹੁੰਦੀ ਆ, ਬੱਚੇ ਤਾਂ ਥੱਕ ਜਾਂਦੇ ਨੇ, ਪਰ ਇਹ ਥੱਕਦੀ ਨਹੀਂ, ਇਹਦੀ ਐਨਰਜੀ ਹੋਰ ਵੱਧ ਜਾਂਦੀ ਆ। ਅੱਜ ਦਾ ਹੁਕਮਨਾਮਾ ਬਹੁਤ ਸੋਹਣਾ ਸੀ, ਤੁਸੀਂ ਪੜ੍ਹ ਹੀ ਸਕਦੇ ਹੋ, ਪੌਜ਼ ਕਰਕੇ ਪੜ੍ਹ ਲਿਓ, ਬਹੁਤ ਸੋਹਣਾ ਸੀ ਇਹ।
ਜੇ ਤੁਸੀਂ ਸਾਨੂੰ ਹੋਰ ਸਫ਼ਰ ਕਰਦੇ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ ਤੇ ਸਾਡੀ ਜਰਨੀ ਤੁਸੀਂ ਉੱਥੇ ਵੀ ਹੋਰ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ।
ਇੱਕ ਘੰਟੇ ਤੋਂ ਸਕਰੋਲਿੰਗ ਚੱਲ ਰਹੀ ਹੈ, ਇੱਥੇ ਕੁਝ ਨਹੀਂ ਮਿਲਿਆ, ਸਾਰਾ ਕੁਝ ਫਰੋਲ ਲਿਆ ਇੱਥੇ, ਕੁਝ ਨਹੀਂ ਪਸੰਦ ਕਰ ਰਹੀ।
ਤੁਸੀਂ ਉਹਦਾ ਮੂੰਹ ਦੇਖੀ ਜਾਇਓ।
ਅੱਛਾ ਅੱਛਾ, ਐਂ ਕਰ ਬੇਟਾ।
ਹਾਂ, ਉਹਦੇ ਜ਼ਿਆਦਾ ਵਾਲ ਸੌਫਟ ਲੱਗ।